ਗਰਮੀ ਦੇਖੋ ਜੀ, ਆ ਮੋਟਰਸਾਈਕਲ ਲੱਗਾ ਤੇ ਪਾਣੀ ਲੈ ਕੇ ਮਾੜਾ ਜਿਹਾ ਥੋੜਾ ਥੋੜਾ ਆਉਂਦਾ ਪਾਣੀ ਤੇ ਉਹ ਚੱਕ ਕੇ ਪਾਇਆ ਸੀਟ ਤੇ, ਤੇ ਤਾਂ ਵੀ ਦੇਖ ਲਓ ਠੰਡੀ ਨਹੀਂ ਹੋਈ ਸੀਟ ਅਜੇ ਤੱਕ, ਇੰਨੀ ਗਰਮੀ ਹੈ। ਤਾਂ ਫੰਡਿਆ ਮੋਟਰਸਾਈਕਲ ਵੇਟ ਕਰਨ ਦੇ ਠੰਡਾ ਹੋਏ ਤਾਂ ਫਿਰ ਲੈ ਕੇ ਜਾਈਏ।
ਹੂੰ।
ਹਾਂਜੀ।
ਕਿਉਂਕਿ ਸਾਰੇ ਪਾਣੀ ਪਾ ਰਹੇ ਮੋਟਰਸਾਈਕਲਾਂ ਤੇ।
ਹਾਂਜੀ ਹਾਂਜੀ, ਸਾਰੇ ਪਾ ਰਹੇ ਆ, ਦੇਖ ਲਓ ਤੁਹਾਡੇ ਸਾਹਮਣੇ ਹੀ ਹੈ।
ਸੀਟਾਂ ਤਪ ਜਾਂਦੀਆਂ ਵਾਂ?
ਸੀਟਾਂ ਬਹਿ ਨਹੀਂ ਹੁੰਦਾ ਜੀ। ਹਾਂਜੀ।
ਗਰਮੀ ਜ਼ਿਆਦਾ।
ਹਾਂਜੀ।
ਸਰ, ਤੁਹਾਡਾ ਨਾਮ?
Doctor Sarabjit Singh, S M O civil hospital Tarn Taran.
Sir, ਗਰਮੀ ਦਾ ਕਿੰਨਾ ਪ੍ਰਕੋਪ ਹੈਗਾ ਵਾ ਔਰ ਕੀ ਪ੍ਰੀਕਾਸ਼ਨਸ ਨੇ ਔਰ ਕਿਸ ਤਰ੍ਹਾਂ ਆਪਣੇ ਇੱਥੇ ਹਸਪਤਾਲ ਦੇ ਮਰੀਜ਼ ਆ, ਕੀ ਅਪ ਹੋਏ ਨੇ ਤੇ ਜਾਂ ਡਾਊਨ?
ਗਰਮੀ ਦਾ ਪ੍ਰਕੋਪ ਤਾਂ ਬਹੁਤ ਹੀ ਜ਼ਿਆਦਾ ਹੈ। ਥੋੜ੍ਹੇ ਦਿਨਾਂ ਤੋਂ, ਪਿਛਲੇ ਹਫਤੇ ਤੋਂ ਗਰਮੀ ਜਿਹੜੀ ਹੈ ਲਗਾਤਾਰ ਵੱਧਦੀ ਆ ਰਹੀ ਹੈ। ਦੋ ਚਾਰ ਦਿਨਾਂ ਤੋਂ ਤੇ ਮੈਂ ਟੀ ਵੀ 'ਤੇ ਵੀ ਦੇਖਿਆ ਤੇ ਅਖਬਾਰ 'ਚ ਵੀ ਪੜ੍ਹਿਆ, ਪੰਤਾਲੀ ਡਿਗਰੀ ਤੱਕ ਆਪਣੇ ਟੈਂਪਰੇਚਰ ਪਹੁੰਚ ਗਿਆ। ਹਾਂ, ਮਰੀਜ਼ਾਂ ਦੀ ਆਪਾਂ ਕਹਿ ਸਕਦੇ ਹਾਂ ਜਿਹੜੀ ਓ ਪੀ ਡੀ ਦੇ ਵਿੱਚ ਹੈ ਥੋੜ੍ਹੀ ਜਿਹੀ ਕਮੀ ਆਈ ਹੈ, ਕਿਉਂਕਿ ਲੋਕ ਜਿਹੜੇ ਆ ਧੁੱਪ 'ਚ ਘੱਟ ਨਿਕਲ ਰਹੇ ਨੇ, ਪਰ ਐਮਰਜੈਂਸੀ 'ਚ ਸਾਡੇ ਮਰੀਜ਼ ਜਿਹੜੇ ਆ, ਉਹਨਾਂ 'ਚ ਵਾਧਾ ਹੋਇਆ ਵਾ। ਵਾਧਾ ਹੋਣ ਦਾ ਮੇਨ ਕਾਰਨ ਕੀ ਹੈ? ਇੰਨੀ ਗਰਮੀ ਦੇ ਵਿੱਚ ਲੋਕਾਂ ਨੂੰ ਜ਼ਿਆਦਾ ਟੱਟੀਆਂ ਦੀਆਂ ਤੇ ਉਲਟੀਆਂ ਦੀਆਂ ਸ਼ਿਕਾਇਤ ਹੋ ਜਾਂਦੀ ਹੈ। ਇਸ ਤਰ੍ਹਾਂ ਦੇ ਮਰੀਜ਼ ਸਾਡੇ ਕੋਲ ਆ ਰਹੇ ਨੇ, ਪਰ ਸਾਡੇ ਕੋਲ ਸਾਰੇ ਪੁਖਤਾ ਇੰਤਜ਼ਾਮ ਨੇ। ਸਿਵਲ ਹਸਪਤਾਲ 'ਚ ਗਲੂਕੋਜ਼ ਵਗੈਰਾ, ਡ੍ਰਿਪ ਵਗੈਰਾ, ਉਹਦਾ ਪੂਰਾ ਇੰਤਜ਼ਾਮ ਹੈ।
ਤੇ ਸਰ, ਕਿਸ ਤਰ੍ਹਾਂ ਗਰਮੀ ਤੋਂ ਬਚਾਅ ਹੋ ਸਕਦਾ?
ਗਰਮੀ ਤੋਂ ਬਚਾਅ ਇਸ ਤਰ੍ਹਾਂ ਵੀ ਪਹਿਲਾਂ ਤੇ ਤਰਨਤਾਰਨ ਵਾਸੀਆਂ ਨੂੰ ਅਪੀਲ ਹੈ ਕਿ ਕੋਸ਼ਿਸ਼ ਕਰੋ ਵੀ ਕੜਕਦੀ ਧੁੱਪ 'ਚ ਨਾ ਨਿਕਲਣ। ਜਿਵੇਂ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੀਕ ਤੇ ਗਰਮੀ ਹੁੰਦੀ ਹੈ, ਕੋਸ਼ਿਸ਼ ਕਰੋ ਵੀ ਉਦੋਂ ਨਾ ਹੀ ਨਿਕਲਿਆ ਜਾਵੇ। ਜੇ ਨਿਕਲਣਾ ਹੈ ਤੇ ਗਿਆਰਾਂ ਵਜੇ ਤੋਂ ਪਹਿਲਾਂ ਜਾਂ ਚਾਰ ਵਜੇ ਤੋਂ ਬਾਅਦ ਨਿਕਲਣ, ਪਰ ਨਾਲ ਪਾਣੀ ਜਿਹੜਾ ਨਾਲ ਜ਼ਰੂਰ ਰੱਖਣ, ਕਿਉਂਕਿ ਪਾਣੀ ਦੀ ਬਹੁਤ ਹੀ ਮਹੱਤਤਾ ਹੈ। ਜਾਂ ਜ਼ਿਆਦਾ ਗਰਮੀ ਦੇ ਵਿੱਚ ਪਾਣੀ ਦੀ ਹੀ ਕਮੀ ਆਉਂਦੀ ਹੈ। ਨਾਰਮਲੀ ਆਪਾਂ ਐਡਵਾਈਸ ਕਰਦੇ ਹਾਂ ਕਿ ਦੋ ਜਾਂ ਤਿੰਨ ਲੀਟਰ ਪਾਣੀ ਪੀਤਾ ਜਾਵੇ, ਪਰ ਹੁਣ ਜਿਵੇਂ ਅੱਜ ਕੱਲ੍ਹ ਗਰਮੀ ਹੈ, ਈਵਨ ਅਸੀਂ ਐਡਵਾਈਸ ਕਰਦੇ ਹਾਂ ਚਾਰ ਤੋਂ ਪੰਜ ਲੀਟਰ ਪਾਣੀ ਪੀਓ, ਕਿਉਂਕਿ ਪਾਣੀ ਦੀ ਮਾਤਰਾ ਜੇ ਸਰੀਰ 'ਚ ਠੀਕ ਰਹੇਗੀ ਤਾਂ ਬੰਦੇ ਨੂੰ, ਮਰੀਜ਼ ਨੂੰ ਕੁਛ ਨਹੀਂ ਹੋਏਗਾ। ਜੇ ਪਾਣੀ ਦੀ ਮਾਤਰਾ ਘਟੇਗੀ ਤਾਂ ਕਈ ਤਰ੍ਹਾਂ ਦੀਆਂ ਦਿੱਕਤਾਂ ਆਉਣਗੀਆਂ।
ਸਰ, ਪਾਣੀ ਦੀ ਕਿੰਨੀ ਮਹੱਤਤਾ?
ਪਾਣੀ ਦੀ ਬਹੁਤ ਹੀ ਮਹੱਤਤਾ ਜੀ, ਜਿਵੇਂ ਸਾਹ ਦੀ ਮਹੱਤਤਾ ਉਨੀ ਹੀ ਪਾਣੀ ਦੀ ਮਹੱਤਤਾ ਵਾ। ਔਰ ਪਾਣੀ ਨੂੰ ਸੇਵ ਵੀ ਕਰੋ, ਪਾਣੀ ਦਾ ਯੂਜ਼ ਵੀ ਸਹੀ ਤਰੀਕੇ ਨਾਲ ਕਰੋ, ਵੇਸਟ ਨਾ ਕੀਤਾ ਜਾਵੇ ਪਾਣੀ।
ਸਰ ਕ-
ਦੇਖੋ ਜੀ, ਬੰਦਾ ਕੱਪੜਿਆਂ ਤੋਂ ਬਿਨਾਂ, ਸੋਨੇ ਤੋਂ ਬਿਨਾਂ, ਦੂਜੀਆਂ ਚੀਜ਼ਾਂ ਤੋਂ ਬਿਨਾਂ ਰਹਿ ਸਕਦਾ, ਪਰ ਪਾਣੀ ਤੋਂ ਬਿਨਾਂ ਰਹਿਣਾ ਬਹੁਤ ਔਖਾ। ਪਾਣੀ ਦੀ ਕੀਮਤ ਮੈਂ ਤਾਂ ਸੋਨੇ ਦੇ ਬਰਾਬਰ ਹੀ ਸਮਝਦਾ ਹਾਂ। ਸੋਨੇ ਦੀ ਕੋਈ ਮਹੱਤਤਾ ਨਹੀਂ ਹੈ ਜਿੰਨੀ ਪਾਣੀ ਦੀ ਮਹੱਤਤਾ। ਇਸ ਕਰਕੇ ਮੈਂ ਆਮ ਜਨਤਾ ਨੂੰ ਅਪੀਲ ਕਰਾਂਗਾ ਵੀ ਪਾਣੀ ਦੀ ਵੇਸਟੇਜ ਨਾ ਕਰਿਆ ਕਰਨ, ਉਹਦੀ ਇੰਪੋਰਟੈਂਸ ਦੇਖੋ, ਕਿਉਂਕਿ ਆਉਣ ਵਾਲੇ ਟਾਈਮ 'ਚ ਸਾਨੂੰ ਇਹ ਵੀ ਪਤਾ ਲੱਗਾ ਵਾ ਵੀ ਪਾਣੀ ਦਾ ਜਿਹੜਾ ਸਤਰ ਹੈ ਜ਼ਮੀਨ ਦਾ, ਬਹੁਤ ਥੱਲੇ ਚਲਾ ਗਿਆ ਔਰ ਲਗਾਤਾਰ ਜਾ ਰਿਹਾ। ਇਸ ਕਰਕੇ ਮੇਰੀ ਅਪੀਲ ਹੈ ਸਾਰੇ ਤਰਨਤਾਰਨ ਵਾਸੀਆਂ ਨੂੰ ਵੀ ਪਾਣੀ ਦੀ ਮਹੱਤਤਾ ਨੂੰ ਸਮਝਦੇ ਹੋਏ ਇਹਨੂੰ ਵੇਸਟ ਨਾ ਕੀਤਾ ਜਾਵੇ ਔਰ ਇਹਦੀ ਧਿਆਨ ਰੱਖਿਆ ਜਾਵੇ। ਗਰਮੀ ਦਾ ਕਾਰਨ ਸਭ ਤੋਂ ਵੱਡਾ ਜੋ ਸੁਣਨ ਚ ਆਇਆ ਹੋਗਾ ਗਲੋਬਲ ਵਾਰਮਿੰਗ। ਗਲੋਬਲ ਵਾਰਮਿੰਗ ਦੇ ਵਿੱਚ ਕਹਿ ਸਕਦੇ ਹਾਂ ਵੀ ਜਿਵੇਂ ਦਰਖਤ ਬਹੁਤ ਜ਼ਿਆਦਾ ਕੱਟੇ ਜਾ ਚੁੱਕੇ ਨੇ। ਦਰਖਤ ਕੱਟੇ ਜਾਣ ਨਾਲ ਜਿਹੜਾ ਟੈਂਪਰੇਚਰ ਹੈ ਉਹਦਾ ਜਿਹੜਾ ਬਿਲਕੁਲ ਚੇਂਜਿਸ ਆ ਗਈ ਹੋਈ ਆ। ਦੂਜਾ ਪੋਲਿਊਸ਼ਨ, ਪੋਲਿਊਸ਼ਨ ਵੀ ਬੜਾ ਵੱਡਾ ਕਾਰਨ ਹੈ। ਇਸ ਕਰਕੇ ਇਹਨਾਂ ਚੀਜ਼ਾਂ ਕਰਕੇ ਅਸੀਂ ਇਹਨੂੰ ਗਲੋਬਲ ਵਾਰਮਿੰਗ ਦਾ ਨਾਂ ਦਿੰਦੇ ਹਾਂ। ਉਹ ਗਲੋਬਲ ਵਾਰਮਿੰਗ ਜਿੰਨੀ ਦੇਰ ਠੀਕ ਨਹੀਂ ਹੋਏਗੀ, ਇਹ ਜਿਹੜੀਆਂ ਮੁਸ਼ਕਲਾਂ ਸਾਨੂੰ ਆਉਂਦੀਆਂ ਹੀ ਰਹਿਣਗੀਆਂ।
ਸਰ।
ਬਿਲਕੁਲ ਜੀ, ਪਿਛਲੇ ਸਾਲ ਵੀ ਮਾਨਯੋਗ ਡੀਸੀ ਸਾਹਿਬ ਨੇ ਇੱਕ ਉਪਰਾਲਾ ਕੀਤਾ ਸੀਗਾ, ਦਰਖਤ ਕਾਫੀ ਸਾਰੇ ਜ਼ਿਲ੍ਹੇ ਵਿੱਚ ਵੀ ਅਲੱਗ-ਅਲੱਗ ਜਗ੍ਹਾ ਤੇ ਲਗਵਾਏ ਗਏ ਸੀਗੇ। ਮੈਂ ਪਿਛਲੇ ਸਾਲ ਸੀ ਐਸ ਸੀ 'ਚ ਸੀਗਾ ਕੈਂਪ ਕਰਨ, ਉੱਥੇ ਵੀ ਉਹਨਾਂ ਨੇ ਕਾਫੀ ਜ਼ਿਆਦਾ ਦਰਖਤ ਲਗਾਏ ਸੀਗੇ। ਮੈਂ ਆਮ ਜਨਤਾ ਨੂੰ ਵੀ ਅਪੀਲ ਕਰਾਂਗਾ ਵੀ ਹਰ ਬੰਦਾ ਜਿਹੜਾ ਵਾ ਆਪਣੇ ਇੱਕ ਇੱਕ ਪੌਦਾ ਜ਼ਰੂਰ ਲਗਾਵੇ ਔਰ ਉਹਦਾ ਬੱਚਿਆਂ ਵਾਂਗੂ ਧਿਆਨ ਰੱਖੇ। ਜੇ ਅਸੀਂ ਉਹਨੂੰ ਅੱਛੀ ਤਰ੍ਹਾਂ ਹੁਣ ਲਗਾਵਾਂਗੇ ਪੌਦੇ, ਜੇ ਪੌਦੇ ਵੱਡੇ ਹੋਣਗੇ, ਆਉਣ ਵਾਲੇ ਟਾਈਮ 'ਚ ਸਾਡੇ ਸੁੱਖ ਬੱਚਿਆਂ ਨੂੰ ਮਿਲੇਗਾ। ਉਲਟੀਆਂ ਟੱਟੀਆਂ ਲੱਗਣ ਦਾ ਮੇਨ ਕਾਰਨ ਹੈਗਾ ਜੀ, ਇੱਕ ਤਾਂ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਉਹਦੇ ਨਾਲ ਇਨਫੈਕਸ਼ਨ ਹੋਣ ਦਾ ਡਰ ਹੁੰਦਾ। ਜਦੋਂ ਅਸੀਂ ਇਨਫੈਕਸ਼ਨ ਹੋ ਜਾਂਦੀ ਹੈ, ਉਹਦੇ ਨਾਲ ਫਿਰ ਟੱਟੀਆਂ ਉਲਟੀਆਂ ਜਿਹੜੀਆਂ ਜ਼ਿਆਦਾ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਤੇ ਕਿਸ ਤਰ੍ਹਾਂ ਬਚਾ ਸਕਦੇ?
ਬਚਾਅ ਇਹੀ ਹੈ ਵੀ ਇੱਕ ਤਾਂ ਕੋਸ਼ਿਸ਼ ਕਰੋ ਵੀ ਜਿਹੜੇ ਕੱਟੇ ਹੋਏ ਫਲ ਨਾ ਬਾਹਰੋਂ ਖਾਣ, ਸਬਜ਼ੀਆਂ ਜਿਹੜੀਆਂ ਵੀ ਲੈਣੀਆਂ ਢੱਕੀਆਂ ਹੋਈਆਂ ਵਰਤਣ। ਆਮ ਤੌਰ 'ਤੇ ਅਸੀਂ ਦੇਖਿਆ ਸੀ ਬਾਹਰ ਰੇਹੜੀਆਂ ਲੱਗੀਆਂ ਹੁੰਦੀਆਂ ਸ਼ਿਕੰਜਵੀ ਦੀਆਂ, ਗੰਨੇ ਦੇ ਰਸ, ਉਹ ਹੁੰਦੇ ਤਾਂ ਠੀਕ ਨੇ, ਪਰ ਉਹਨਾਂ 'ਚ ਜਿਹੜੀ ਬਰਫ਼ ਯੂਜ਼ ਹੁੰਦੀ ਹੈ ਉਹ ਉਹਦੇ ਨਾਲ ਕਈ ਵਾਰ ਇਨਫੈਕਸ਼ਨ ਹੋ ਜਾਂਦੀ ਹੈ, ਕਿਉਂਕਿ ਬਰਫ਼ ਦੀ ਆਪਾਂ ਮੰਨ ਨਹੀਂ ਸਕਦੇ ਵੀ ਪਿਓਰਿਟੀ ਇੰਨੀ ਹੋਏਗੀ। ਸੋ ਕਿਰਪਾ ਕਰਕੇ ਮੈਂ ਇਹੀ ਰਿਕੁਐਸਟ ਕਰਾਂਗਾ ਵੀ ਘਰ ਬਹਿ ਕੇ ਜਿਹੜਾ ਸ਼ਿਕੰਜਵੀ ਹੋਈ, ਨਾਰੀਅਲ ਪਾਣੀ ਹੋਇਆ, ਘਰ ਜਿਹੜਾ ਬਰਫ਼ ਹੈਗੀ ਹੈ ਆਪਣੇ ਉਹ ਯੂਜ਼ ਕਰ ਸਕਦੇ ਹਾਂ, ਬਾਹਰ ਜਿਹੜੀ ਬਰਫ਼ ਆ ਉਹਨੂੰ ਘੱਟ ਵਰਤਿਆ ਜਾਵੇ।